ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਨਸ਼ਿਆਂ ਦੇ ਸੰਬੰਧ ਦੇ ਵਿੱਚ, ਜੋ ਪਾਰਟ ਨੰਬਰ ਦੋ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਮਾ ਸਾਹਿਬ, ਪਹਿਲੇ ਐਪੀਸੋਡ ਵਿੱਚ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਨੇ ਜੰਗ ਛੇੜੀ ਆ, ਉਹਦੀ ਗੱਲਬਾਤ ਕੀਤੀ ਸੀ। ਕੁਝ ਸਰੋਤਿਆਂ ਦੇ ਫੋਨ ਆਉਣ ਕਰਕੇ ਪਾਰਟ ਨੰਬਰ ਦੋ ਸਾਨੂੰ ਕਰਨਾ ਪਿਆ। ਉਹਨਾਂ ਦਾ ਭੋਮਾ ਸਾਹਿਬ ਕਹਿਣਾ ਸੀ ਵੀ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਵਿੱਚ ਜਿਹੜੇ ਛੋਟੇ ਨਸ਼ਾ ਤਸਕਰੀ ਕਰਨ ਵਾਲੇ, ਉਹਨਾਂ ਦੇ ਘਰ ਮਕਾਨ ਢਾਏ ਜਾ ਰਹੇ ਹਨ, ਜਦ ਕਿ ਜਿਹੜੇ ਸਰਕਾਰੀ ਵਿਭਾਗ ਦੇ ਵਿੱਚ ਨੇ, ਘੱਟੋ ਘੱਟ ਕਹਿੰਦੇ ਵੀ ਪਚਾਨਵੇਂ ਪਰਸੈਂਟ ਬੱਚੇ ਬੰਦੇ ਉਹ ਨੇ ਜੋ ਨਸ਼ੇ ਕਰਕੇ ਪੰਜ ਪੰਜ ਕੋਠੀਆਂ ਬਣਾ ਚੁੱਕੇ ਨੇ। ਕੀ ਸਰਕਾਰ ਉਹਨਾਂ ਦੀ ਵੀ ਲਿਸਟਾਂ ਤਿਆਰ ਕਰ ਰਹੀ ਆ?
ਸੰਧੂ ਸਾਹਿਬ, ਜਿਹੜੀ ਜੰਗ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਿਆਂ ਦੇ ਖਿਲਾਫ ਜੰਗ ਜਿਹੜੀ ਸ਼ੁਰੂ ਕੀਤੀ ਹੈ,
ਹਾਂਜੀ,
ਉਹਦੀ ਸਾਡੀ ਸ਼ਲਾਘਾ ਬਣਦੀ ਹੈ, ਸ਼ਲਾਘਾ ਕਰਨੀ ਬਣਦੀ ਆ।
ਬਿਲਕੁਲ ਜੀ।
ਪਰ ਨਾਲ ਦੀ ਨਾਲ ਸੰਧੂ ਸਾਹਿਬ, ਜੰਗ ਦਾ ਮਕਸਦ ਇਹ ਨਹੀਂ ਗਾ ਵੀ ਗਰੀਬਾਂ ਨੂੰ ਤੰਗ ਕੀਤਾ ਜਾਵੇ ਤੇ ਅਮੀਰਾਂ ਨੂੰ ਫੁੱਲਾਂ ਦੇ ਉੱਤੇ ਬਿਠਾਇਆ ਜਾਵੇ।
ਹਾਂਜੀ।
ਹਮੇਸ਼ਾ ਹੀ ਜਿਹੜਾ ਗਰੀਬ ਆ, ਇਹ ਦੋ ਪੁੜ ਨੇ, ਦੋ ਪੁੜ ਨੇ, ਉਹਨਾਂ ਦੇ ਵਿੱਚ ਜਿਹੜਾ ਗਰੀਬ ਹੈ ਨਾ, ਉਹ ਪੀਸੀ ਦਾ ਜਾਣ ਡਿਆ।
ਹੂੰ ਬਿਲਕੁਲ।
ਕਿਉਂਕਿ ਇਸ ਕੰਮ ਦੇ ਵਿੱਚ, ਨਸ਼ਿਆਂ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਚਾਨਵੇਂ ਪਰਸੈਂਟ ਨਸ਼ਾ ਜਿਹੜਾ ਹੈ ਨਾ, ਉਹ ਵੱਡੇ ਅਫਸਰਾਂ ਦੇ ਥਰੂ ਜਾ ਰਿਹਾ ਹੋ ਰਿਹਾ।
ਬਿ- ਬਿਲਕੁਲ।
ਇਸ ਸਕੀਮ ਦੇ ਮੁਤਾਬਕ ਮੈਂ ਤੇ ਸੰਧੂ ਸਾਹਿਬ ਇਹ ਕਵਾਂਗਾ ਵੀ ਜਿਹੜੇ ਅਫਸਰ ਨੇ ਉਹ ਕਿਉਂ ਬਚਣ?
ਹੂੰ।
ਛੋਟਿਆਂ ਦੀ ਕੋਠੀਆਂ ਢਾਈਆਂ ਜਾ ਰਹੀਆਂ ਨੇ ਤੇ ਵੱਡਿਆਂ ਦੀਆਂ ਪੰਜ ਪੰਜ ਕੋਠੀਆਂ ਦੇ ਹਰ ਸ਼ਹਿਰ ਦੇ ਵਿੱਚ, ਵੱਖੋ ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਜਾਇਦਾਦਾਂ ਬੜੀਆਂ ਨੇ ਤੇ ਉਹਨਾਂ ਦੀ ਜਾਇਦਾਦਾਂ ਨੂੰ ਕਿਸੇ ਨੇ ਕੋਈ ਹੱਥ ਨਹੀਂ ਲਾਇਆ ਤੇ ਉਹਨਾਂ ਦੀ ਜਾਇਦਾਦਾਂ ਜਿਹੜੀਆਂ ਨੇ ਉਸੇ ਤਰ੍ਹਾਂ ਹੀ ਕਾਇਮ ਨੇ ਜਿੱਦਾਂ ਪਹਿਲਾਂ ਹੀ ਆ, ਬਰਕਰਾਰ ਨੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਹਾਂਜੀ। ਬਰਕਰਾਰ ਨੇ ਜੀ ਉਹ। ਹੂੰ।
ਤੇ ਜਿਹੜਾ ਗਰੀਬ ਆਦਮੀ ਆ, ਜਿਹੜਾ ਦਰਮਿਆਨਾ ਤਬਕਾ ਹੈ ਜਿਹੜਾ, ਜੇ ਉਹਨੇ ਗਲਤੀ ਕਰ ਲਈ ਆ ਨਸ਼ੇ ਦੇ ਵੇਚਣ ਦੀ ਤੇ ਨਸ਼ੇ ਗਾਂਹ ਇਸ਼ੂ ਕਰਨ ਦੀ, ਤੇ ਉਹਦੀ ਸਜ਼ਾ ਤੇ ਉਹਨੂੰ ਮਿਲ ਗਈ, ਉਹਨੂੰ ਸਜ਼ਾ ਮਿਲ ਗਈ ਆ, ਪਰ ਜਿਹੜੇ ਧਨਾਢ ਨੇ ਉਹ ਇਸ ਚੀਜ਼ ਤੋਂ ਤੋਂ ਜਿਹੜਾ ਉਹਨਾਂ ਦਾ ਬਚਾਅ ਹੋ ਰਿਹਾ, ਉਹਨਾਂ ਸਰਕਾਰ ਦਾ ਕੋਈ ਧਿਆਨ ਨਹੀਂ।
ਬਿਲ- ਹੂੰ। ਬਿਲਕੁਲ। ਬਿਲਕੁਲ।
ਸਰਕਾਰ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਆਂਹਦੇ ਆ ਵੀ ਝੋਟਾ ਮਰ ਜਾਏ ਤੇ ਚਮਜੂਆਂ ਆਪੇ ਮਰ ਜਾਂਦੀਆਂ ਨੇ, ਕਹਾਵਤ ਆ, ਠੀਕ ਹੈ ਨਾ।
ਬਿਲਕੁਲ। ਹਾਂ, ਸਹੀ ਸਹੀ ਗੱਲ ਹੈ।
ਤੇ ਜਦੋਂ ਝੋਟਾ ਮਰ ਗਿਆ ਤੇ ਚਮਜੂ ਚਮਜੂਆਂ ਆਪੇ ਮਰ ਜਾਣੀਆਂ ਨੇ, ਕਿਉਂਕਿ ਜਿਹੜੇ ਵੱਡੇ ਤਸਕਰ ਨੇ ਨਸ਼ਿਆਂ ਦੇ, ਉਹਨਾਂ ਨੂੰ ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਨੇ ਉਹ ਨੱਥ ਨਹੀਂ ਪਾਉਂਦੀਆਂ, ਉਹਨਾਂ ਨੂੰ ਬਚਾਉਂਦੀਆਂ।
ਬਿਲਕੁਲ ਜੀ। ਹੂੰ ਹੂੰ। ਬਚਾ ਲੈਂਦੀਆਂ। ਬਿਲਕੁਲ ਜੀ।
ਉਹ ਮੁੱਢ ਤੋਂ ਮੁੱਢ ਕਦੀਮ ਤੋਂ ਹੀ ਇਹ ਕਦੀਮ ਤੋਂ ਚੱਲਣ ਡਿਆ ਕੰਮ ਇਹ।
ਭੋਮਾ ਸਾਹਿਬ, ਇਹੋ ਗੱਲ ਹੀ ਵੀ ਸਰੋਤਿਆਂ ਦਾ ਕਹਿਣਾ ਇਹੋ ਹੀ ਵੀ ਉਹ ਕਿਉਂ ਬਚਣ, ਕਿ ਜੇ- ਜੇ ਉਹ ਛੋਟੇ ਵੇਚਣ ਵਾਲੇ ਤੇ ਜਿਹੜੇ ਮ- ਹੈਗੇ ਆ ਧੰਦਾ ਕਰਨ ਵਾਲੇ ਆ, ਨਸ਼ਾ ਦਾ ਧੰਦਾ ਕਰਨ ਵਾਲੇ, ਉਹ ਬ- ਉਹ ਨਹੀਂ ਬਚ ਸਕੇ, ਤੇ ਜਿਹੜੇ ਆਫਟਰ ਆਲ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਈਆ ਤਨਖਾਹ ਵੀ ਲੈਂਦੇ ਆ, ਨਾਲ ਇਹ ਵੀ ਕੰਮ ਕਰ ਰਿਹਾ, ਕੀ ਸਰਕਾਰ ਕੋਲ ਉਹਨਾਂ ਦੀਆਂ ਲਿਸਟਾਂ ਨਹੀਂ ਹੈਗੀਆਂ?
ਵੇਖੋ ਜੀ ਸੰਧੂ ਸਾਹਿਬ, ਅਸੀਂ ਤੇ ਉਹ ਪਹਿਲੇ ਹੀ ਜਦੋਂ ਆਪਾਂ ਐਪੀਸੋਡ ਜਦੋਂ ਕੀਤਾ ਸੀਗਾ, ਉਹਦੇ ਵਿੱਚ ਵੀ ਆਹ ਇਹ ਜ਼ਿਕਰ ਕੀਤਾ ਸੀਗਾ, ਕੀਤਾ ਇਹ ਵੀ ਇਹ ਜਿਹੜੇ ਵੱਡੇ ਵੱਡੇ ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਜਿਹੜੇ ਛੋਟੇ ਮੁਲਾਜ਼ਮ ਨੇ, ਜਿਹੜੇ ਜਿਵੇਂ ਸਿਪਾਹੀ ਹੋਇਆ, ਹੌਲਦਾਰ ਹੋਇਆ, ਇਹਨਾਂ ਦੀਆਂ ਤੇ ਲਿਸਟਾਂ ਬਣ ਗਈਆਂ ਤੇ ਇਹਨਾਂ ਨੂੰ ਤੇ ਇਹ ਸ਼ਰੇਆਮ ਦਿਖਦਾ ਵੀ।
ਐਪੀਸੋਡ ਦੇ ਵਿੱਚ ਹਾਂਜੀ। ਬਿ- ਬਿਲਕੁਲ। ਹੂੰ। ਹਾਂਜੀ।
ਉਸ ਦਿਨ ਆਪਾਂ ਬੋਲੇ ਵੀ ਹਾਂ ਵੀ ਇੱਕ ਸਿਪਾਹੀ ਜਿਹੜਾ ਹੈ ਉਹ ਸੂਟੇ ਲਾਉਂਦਾ ਜਿਹੜਾ ਸੀਗਾ।
ਬਿਲਕੁਲ। ਹੂੰ ਹੂੰ।
ਜੇ ਕਾਨੂੰਨ ਦੇ ਰਖਵਾਲਿਆਂ ਨੇ ਹੀ ਇਹ ਕੰਮ ਸ਼ੁਰੂ ਕੀਤਾ ਤੇ ਜਿਹੜੇ ਗਰੀਬ ਆਦਮੀ ਨੇ, ਪਿੰਡਾਂ ਦੇ ਵਿੱਚ ਲੋਕ ਵੱਸਦੇ ਨੇ, ਉਹਨਾਂ ਦੇ ਕੀ ਵੱਸ ਦੀ ਗੱਲ ਹੈ?
ਹੂੰ। ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗੇ ਤੇ।
ਇਹ ਖੇਤ ਨੂੰ ਖਾ ਗਏ। ਹਾਂਜੀ, ਜਦੋਂ ਇਹ ਖੇਤ ਹੀ ਉੱਜੜ ਗਿਆ ਤੇ ਫਿਰ ਵਾੜ ਕਰਨ ਦਾ ਕੀ ਫਾਇਦਾ?
ਹਾਂਜੀ, ਤੇ ਇਸ ਵਾਸਤੇ ਵਾੜ ਜਿਹੜੀ ਆ ਉਹਨੂੰ ਤਗੜਿਆਂ ਕਰਕੇ ਤੇ ਉਹਨੂੰ ਉੱਜੜਨ ਤੋਂ ਬਚਣਾ ਚਾਹੀਦਾ, ਚੰਬੜ ਜਿਹੜਾ ਬਚਾਉਣਾ ਚਾਹੀਦਾ ਹੈ।
ਸਹੀ ਗੱਲ ਹੈ, ਸਹੀ ਗੱਲ ਹੈ। ਬਿਲਕੁਲ ਜੀ ਭੋਮਾ ਸਾਹਿਬ, ਬਿਲਕੁਲ ਸਹੀ ਗੱਲ ਜੀ ਤੁਹਾਡੀ। ਹੁਣ ਸਰੋਤਿਆਂ ਦੇ ਮੁਤਾਬਕ ਅਸੀਂ ਅੱਜ ਫੇਰ ਦਾ ਐਪੀਸੋਡ ਜਿਹੜਾ ਟੂ ਭਾਗ ਲੈ ਕੇ ਹਾਜ਼ਰ ਹਾਂ, ਤੇ ਕੀ ਇਹ ਸਰਕਾਰ ਨੂੰ ਇਹਨਾਂ ਦੀ ਲਿਸਟਾਂ ਬਣਾਉਣੀਆਂ ਚਾਹੀਦੀਆਂ, ਇਹਨਾਂ ਦੇ ਖਿਲਾਫ ਕਦਮ ਚੁੱਕਣੇ ਚਾਹੀਦੇ ਭੋਮਾ ਸਾਹਿਬ?
ਵੇਖੋ ਜੀ, ਇਹ ਸਰਕਾਰ ਦੇ ਕੋਲ ਤੇ ਸਾਰੀ ਇਨਫੋਰਮੇਸ਼ਨ ਹੁੰਦੀ ਆ।
ਹਾਂਜੀ।
ਜਿਹੜਾ ਸੀ I D ਆ, ਸੀ ਬੀ ਆਈ ਆ, ਜੋ ਵੀ ਵਿਭਾਗ ਨੇ, ਤਿੰਨ ਚਾਰ ਵਿਭਾਗ ਨੇ, ਉਹਨਾਂ ਕੋਲ ਇਹ ਤੋਂ ਜੜ ਤੱਕ ਹਰ ਬੰਦੇ ਦੀ, ਉਦਣ ਵੀ ਆਪਾਂ ਕਿਹਾ ਸੀਗਾ, ਤੇ ਹਰ ਬੰਦੇ ਦੀ ਉਹਨਾਂ ਕੋਲ ਜਾਣਕਾਰੀ ਆ ਵੀ ਕਿਹੜਾ ਬੰਦਾ ਕੀ ਕਰ ਰਿਹਾ।
ਇਹ ਵਿਭਾਗ ਆ। ਹਾਂਜੀ, ਜਾਣਕਾਰੀ।
ਤੇ
ਭੋਮਾ ਸਾਹਿਬ, ਕੀ ਇਹ ਸਰਕਾਰ ਦੇ ਕੋਲ ਇਹਨਾਂ ਦੀਆਂ ਲਿਸਟਾਂ ਹੈ ਨਹੀਂ ਗੀਆਂ?
ਇਹਨਾਂ ਕੋਲ ਸਭ ਕੁਛ ਹੈਗਾ ਜੀ।
ਹਾਂਜੀ।
ਹੁਣ ਕਿਉਂਕਿ YouTube ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਸਾਰਾ ਕੁਛ ਜਿਹੜਾ ਹੈ ਉਹ ਇਸ ਟਾਈਮ ਦੇ ਉੱਤੇ ਆ ਰਿਹਾ ਕਿ ਵੱਡੇ ਵੱਡੇ ਅਫਸਰ ਜਿਹੜੇ ਆ ਉਹ ਵੀ ਵਿੱਚ ਇਹਦੇ ਹਿੱਸੇਦਾਰ ਨੇ, ਤੇ ਉਹਨਾਂ ਨੂੰ ਅਜੇ ਤੱਕ ਇਹ ਸਰਕਾਰ ਨੇ ਉਹਨਾਂ ਦੀਆਂ ਅਜੇ ਤੱਕ ਕੋਠੀਆਂ ਨਹੀਂ ਢਾਈਆਂ।
ਹਾਂਜੀ।
ਤੇ ਜਿਹੜਾ ਗਰੀਬ ਆ, ਜਿਹਨੇ ਚਲੋ ਗਲਤੀ ਕਰਕੇ ਤੇ ਕੋਠੀਆਂ ਬਣਾਈਆਂ ਨੇ, ਤੇ ਉਹਨਾਂ ਦੀਆਂ ਕੋਠੀਆਂ ਜਿਹੜੀਆਂ ਨੇ ਉਹ ਢਾਉਣ ਡਏ ਨੇ, ਤੇ ਉਹਨਾਂ ਦੀਆਂ ਕੋਠੀਆਂ ਨੂੰ ਕੋਈ ਕਿਸੇ ਨੇ ਵੀ ਆਂਚ ਨਹੀਂ ਦਿੱਤੀ।
ਬਿਲਕੁਲ ਜੀ, ਬਿਲਕੁਲ। ਹਾਂਜੀ। ਬਿਲਕੁਲ ਜੀ।
ਮੈਂ ਤਾਂ ਪਹਿਲਾਂ ਵੀ ਉਹ ਪਹਿਲੇ ਹਿੱਸੇ ਦੇ ਵਿੱਚ ਵੀ ਬੋਲਿਆ ਸੀਗਾ ਵੀ ਕੋਠੀਆਂ ਢਾਉਣ ਨਾਲੋਂ ਸਰਕਾਰ ਨੂੰ ਜਿਹੜਾ ਨਾ ਇਹਦੀ ਕੁਰਕੀ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ ਵਰਡਿੰਗ ਜੀ ਤੁਹਾਡੀ ਭੋਮਾ ਸਾਹਿਬ।
ਇਹਦੀ ਕੁਰਕੀ ਕਰਕੇ ਤੇ ਜਿਹੜੇ ਪੈਸੇ ਜਿਹੜੇ ਆ ਨਿਲਾਮੀ ਕਰਕੇ ਤੇ ਉਹ ਕੋਠੀਆਂ ਦੀ ਨਿਲਾਮੀ ਹੋ ਕੇ ਤੇ ਉਹ ਜਿੰਨੇ ਪੈਸੇ ਨੇ ਉਹ ਦੁਬਾਰਾ ਮੈਂ ਕਹਿ ਰਿਹਾ ਕਿ ਉਹ ਦੁਬਾਰਾ ਪੈਸੇ ਜਿਹੜੇ ਉਹਨਾਂ ਦੇ ਪੈਸੇ ਇਕੱਠੇ ਹੋਣੇ ਨੇ ਉਹ ਉਹਨਾਂ ਘਰਾਂ ਨੂੰ ਦਿੱਤੇ ਜਾਣ ਜਿਨ੍ਹਾਂ ਦੇ ਬੇਚਿਰਾਗ ਜਿਹੜੇ ਆ ਨਾ ਘਰਾਂ ਦੇ ਬੁਝ ਚੁੱਕੇ ਆ,
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਤੇ ਉਹਨਾਂ ਨੂੰ ਇਹ ਪੈਸੇ ਵੰਡੇ ਜਾਣ ਤੇ ਉਹਨਾਂ ਨੂੰ ਸਹਾਇਤਾ ਹੋ ਜੇ, ਕਿਉਂਕਿ ਉਹ ਤੇ ਗਲਤੀ ਕਰਕੇ ਤੇ ਆਪਣੀ ਜਿੰਦ ਜਾਨ ਜਿਹੜੀ ਆ ਉਹ ਆਪਣੀ ਖਤਮ ਕਰ ਗਿਆ, ਉਹ ਸਦਾ ਵਾਸਤੇ ਖਤਮ ਹੋ ਗਿਆ।
ਹੂੰ ਹੂੰ
ਪਰ ਮਗਰ ਮਾਂ ਪਿਓ ਜਿਹੜਾ ਆ ਉਹਦਾ ਕੀ ਕਸੂਰ ਆ?
ਬਿਲਕੁਲ।
ਠੀਕ ਹੈ ਨਾ? ਤੇ ਮਾਂ ਪਿਓ ਦੀ ਜਿਹੜੀ ਆ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਆ। ਇਹੋ ਜਿਹੇ ਤਸਕਰਾਂ ਦੇ ਪੈਸੇ ਜਿਹੜੇ ਆ ਨਾ ਉਹ ਨਿਲਾਮੀ ਕਰਕੇ ਤੇ ਕੋਠੀਆਂ ਜਿਹੜੀਆਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਜਾਂ ਸਰਕਾਰ ਆਪਣੇ ਕਿਸੇ ਕਾਰੋਬਾਰ ਤੇ ਲਾ ਲਵੇ, ਨਹੀਂ ਉਹਨਾਂ ਨੂੰ ਦੇਣੇ ਤੇ, ਹਾਂਜੀ, ਉਹਨੇ ਡਿਵੈਲਪਮੈਂਟ ਵਾਸਤੇ ਕਿਤੇ ਲਾ ਦੇਵੇ।
ਹੂੰ ਬਿਲਕੁਲ, ਉਹਨਾਂ ਦੇ ਖਜ਼ਾਨੇ ਖਾਲੀ ਆ ਨਾ ਨਾਲੇ।
ਤੇ ਜਦੋਂ ਕਹਿੰਦੇ ਵੀ ਉਹ ਪਹਿਲੇ ਟਾਈਮ ਦੇ ਉੱਤੇ ਇਹ ਕਾਂਗਰਸ ਦੇ ਵੇਲੇ ਮਨਪ੍ਰੀਤ ਸਿੰਘ ਖਜ਼ਾਨਾ ਮੰਤਰੀ ਸੀਗੇ, ਤੇ ਉਹਨੂੰ ਜਦੋਂ ਕਿਸੇ ਨੇ ਪੁੱਛਣਾ ਤੇ ਉਹਨੇ ਆਖਣਾ, ਕਦੀ ਤੇ ਆਖਣਾ ਖਜ਼ਾਨਾ ਖਾਲੀ ਤੇ ਕਦੀ ਪੀਪਾ ਖਾਲੀ।
ਹੂੰ ਹੂੰ।
ਤੇ ਜਦੋਂ ਉਹਨਾਂ ਆਖਿਆ ਖਜ਼ਾਨਾ ਖਾਲੀ ਤੇ ਪੀਪਾ ਖਾਲੀ, ਤੇ ਉਹਨੇ ਕੀ ਕੀਤਾ? ਉਹਨੇ ਚੁੱਕ ਦੀਮਰਾ ਮੁਲਾਜ਼ਮਾਂ ਦੇ ਉੱਤੇ ਸਾਲ ਦਾ ਚੌਵੀ ਸੌ ਰੁਪਈਏ ਜਿਹੜਾ ਉਹ ਗੁੰਡਾ ਟੈਕਸ ਠੋਕਿਆ ਆ, ਜਿਹੜਾ ਕਿ ਮੁਲਾਜ਼ਮਾਂ ਦੀ ਹਰ ਤਨਖਾਹ ਦੇ ਵਿੱਚੋਂ ਉਹ ਦੋ ਸੌ ਰੁਪਈਆ ਮਹੀਨੇ ਦਾ ਕੱਟੀਦਾ ਜਾ ਰਿਹਾ, ਅਜੇ ਵੀ ਕੱਟੀਦਾ ਜਾ ਰਿਹਾ।
ਹੂੰ ਹੂੰ ਅਜੇ ਵੀ। ਅੱਛਾ।
ਸਰਕਾਰ ਨੂੰ ਉਹਨੂੰ ਖਤਮ ਕਰਨਾ ਚਾਹੀਦਾ। ਸਰਕਾਰ ਨੂੰ ਉਹਦੇ ਵਿੱਚੋਂ ਉਹ ਗੁੰਡਾ ਟੈਕਸ ਜਿਹੜਾ ਦੋ ਸੌ ਰੁਪਈਆ ਜਿਹੜਾ ਮਹੀਨਾ ਜਾ ਰਿਹਾ ਉਹਨੂੰ ਖਤਮ ਕਰਨਾ ਚਾਹੀਦਾ ਹੈ। ਤੇ ਮੁਲਾਜ਼ਮਾਂ ਦੇ ਨਾਲ ਮੁਲਾਜ਼ਮ ਰਾਤ ਦਿਨ ਭੱਜੇ ਫਿਰਦੇ ਆ।
ਹੂੰ ਬਿਲਕੁਲ ਜੀ, ਬਿਲਕੁਲ ਭੋਮਾ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਕਿ ਜੇ ਸਰਕਾਰਾਂ ਚਾਹਣ ਕੀ ਨਹੀਂ ਹੋ ਸਕਦਾ, ਸਰਕਾਰਾਂ ਚਾਹਣ ਤੇ ਕੋਈ ਕੀ ਨਹੀਂ ਹੋ ਸਕਦਾ। ਜਿਸ ਤਰ੍ਹਾਂ ਹੁਣ ਵੇਖੋ ਨਸ਼ਾ ਮੁਹਿੰਮ ਜਿਹੜੀ ਚਲਾਈ ਆ, ਜੋ ਇਹਨਾਂ ਦਾ ਚੱਲ ਰਿਹਾ ਆ, ਫਿਰ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਠੱਲ ਪਈ ਹੋਊਗੀ ਨੀ। ਹੁਣ ਹਰ ਅਫਸਰ ਵੇਖੋ, ਜਿਹੜੇ ਜਿਹੜੇ ਥਾਣੇ ਦੇ ਇਹਨਾਂ ਨੂੰ ਮਿਲਦੀ ਹੈ ਇਨਫੋਰਮੇਸ਼ਨ, ਪਿੰਡ ਦੀ ਮਿਲਦੀ ਆ, ਉਸ ਥਾਣੇ ਦੇ ਫੋਰਸ ਨਾਲ ਲੈ ਕੇ ਜਾਂਦੇ ਨੇ। ਪਹਿਲਾਂ ਕਿਉਂ ਨਹੀਂ ਜਾਂਦੇ? ਕਿਉਂਕਿ ਪਾਣੀ ਪੁਲ ਥਾਣੀ ਲੰਘਦਾ ਹਮੇਸ਼ਾ, ਹਨਾ।
ਪੁਲਿਸ
ਉਹ ਪੁਲ ਆ ਮੁੱਖ ਮੰਤਰੀ, ਹਨਾ, ਉੱਥੋਂ ਉੱਥੋਂ ਕੋਈ ਵੀ ਗੱਲ ਲੂਗੀ, ਉਹ ਜੇ ਆਰਡਰ ਕਰਨਗੇ ਤੇ ਕੁਛ ਹੋਊਗਾ, ਨਹੀਂ ਤੇ ਨਹੀਂ ਹੋਊਗਾ।
ਗੱਲ ਤਾਂ ਹੈਗੀ ਆ ਵੀ ਸੰਧੂ ਸਾਹਿਬ, ਇਹ ਹੁਣ ਹੁਣ ਆਂਦੇ ਆ ਵੀ ਜਾਗ ਹੀ ਹੁਣ ਹੋਈ ਆ, ਜਾਗ ਹੀ ਹੁਣ ਆਈ ਆ, ਕਿਉਂਕਿ ਤਿੰਨ ਸਾਲ ਹੋ ਗਏ ਨੇ, ਤਿੰਨਾਂ ਸਾਲਾਂ ਦੇ ਵਿੱਚ ਜਾਗ ਹੀ ਨਹੀਂ ਖੁੱਲੀ।
ਜਾ ਕੇ ਹਾਂਜੀ, ਜਾ ਕੇ ਨਹੀਂ ਕੋਈ।
ਹੁਣ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਜਦੋਂ ਬੰਦਾ ਮੁਰਦਾ ਪਿਆ ਹੁੰਦਾ, ਮਰਦਾ ਜਦੋਂ, ਤੇ ਉਹ ਘਿਓ ਲਾਉਂਦੇ ਮੂੰਹ ਉੱਤੇ ਪਾਉਂਦੇ ਘਿਓ, ਤੇ ਉਹ ਲੋਕ ਲੋਕ ਸਿਆਣੇ ਕਹਿੰਦੇ ਆ ਵੀ ਇਹ ਇਹ ਹੁਣ ਤਾਂ ਪਾਉਣ ਡਿਆ ਵੀ ਇਹ ਘਿਓ ਖਾਂਦਾ ਮਰਿਆ।
ਹਮ, ਹਾਂਜੀ, ਬਿਲਕੁਲ ਬਿਲਕੁਲ।
ਹੁਣ ਇਹ ਇਹ ਹੁਣ ਮਰਨ ਦੇ ਕਿਨਾਰੇ ਆ ਗਏ ਨੇ, ਅਖੀਰ ਇਹਨਾਂ ਦਾ ਟਾਈਮ ਥੋੜਾ ਰਹਿ ਗਿਆ।
ਹੂੰ
ਹੁਣ ਇਹ ਆਂਦੇ ਆ ਵੀ ਦੋ ਸਾਲ ਦੋ ਸਾਲ ਤੇ ਇਹ ਕਦੀ ਵੀ ਇਹਨਾਂ ਦਾ ਟਾਈਮ ਨਹੀਂ, ਡੇਢ ਸਾਲ ਸਾਰਾ ਰਹਿ ਗਿਆ, ਕਿਉਂਕਿ ਛੇ ਮਹੀਨੇ ਪਹਿਲਾਂ ਹੀ ਜਿਹੜਾ ਨਾ ਉਹ ਜਨਤਾ ਜਿਹੜੀ ਆ ਉਹ ਅੱਖਾਂ ਮੋੜ ਜਿਹੜੀਆਂ ਨੇ ਉਹ ਫੇਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਤੇ ਜਨਤਾ ਜਿਹੜੀ ਆ ਉਹ ਮੁੜ ਕੇ ਉਹ ਲੱਭਦੀ ਆ ਵੀ ਕਿਹੜਾ ਬੰਦਾ ਸਾਨੂੰ ਚੰਗਾ ਮਿਲੂਗਾ। ਤੇ ਇਹਨਾਂ ਨੇ ਬਦਲਾਅ ਵਾਸਤੇ ਜਦੋਂ ਇਹ ਉਪਰਾਲਾ ਕੀਤਾ ਸੀਗਾ, ਤੇ ਉਸ ਟਾਈਮ ਦੇ ਉੱਤੇ ਕਾਂਗਰਸ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੂੰ ਇਹਨਾਂ ਨੇ ਇਗਨੋਰ ਕਰਕੇ ਤੇ ਇਹਨਾਂ ਨੂੰ ਅੱਗੇ ਲਿਆਂਦਾ ਸੀ ਵੀ ਸਾਡਾ ਭਵਿੱਖ ਜਿਹੜਾ ਪੰਜਾਬ ਦਾ ਕੋਈ ਚੰਗਾ ਬਣੂਗਾ ਤੇ ਰੰਗਲਾ ਪੰਜਾਬ ਬਣੂਗਾ।
ਹੂੰ ਹੂੰ ਹੂੰ
ਤੇ ਰੰਗਲਾ ਪੰਜਾਬ ਤੇ ਉਦੋਂ ਹੀ ਬਣ ਗਿਆ ਜਦੋਂ ਸੰਭੂ ਬਾਰਡਰ ਦੇ ਉੱਤੇ, ਖਰੌਨੀ ਬਾਰਡਰ ਦੇ ਉੱਤੇ ਜਾ ਕੇ ਕਿਸਾਨਾਂ ਦੇ ਨਾਲ ਅੱਤਿਆਚਾਰ ਕੀਤੀ ਤੇ ਤੰਬੂਆਂ ਨੂੰ ਅੱਗਾਂ ਲਾਈਆਂ ਤੇ ਕਈ ਕੁਛ ਕੀਤਾ, ਤੇ ਉਹ ਰੰਗਲਾ ਪੰਜਾਬ ਹੀ ਬਣ ਰਿਹਾ ਸੀ ਉਸ ਟਾਈਮ ਤੇ।
ਹੂੰ ਹੂੰ ਬਿਲਕੁਲ ਭੋਮਾ ਸਾਹਿਬ।
ਤੇ ਆ ਜਿਹੜਾ ਹੁਣ ਨਸ਼ਿਆਂ ਦਾ ਦੌਰ ਜਿਹੜਾ ਹੈ ਹੁਣ ਆਣ ਕੇ ਖਤਮ ਕਰਨ ਲੱਗੇ ਵੀ ਉਦੋਂ ਇਹ ਇਹ ਵੀ ਰੰਗਲੇ ਪੰਜਾਬ ਦੇ ਵਿੱਚ ਹੀ ਆਉਂਦਾ।
ਹਾਂਜੀ, ਹਾਂ,
ਤੇ ਰੰਗਲਾ ਪੰਜਾਬ ਜਿਹੜਾ ਹੈ ਇਹ ਸੀਰੀਅਸ ਹੋ ਕੇ ਤੇ ਕੰਮ ਕਰਨ।
ਤੇ ਫੇਰ ਜਾ ਕੇ ਰੰਗਲਾ ਪੰਜਾਬ ਬਣਨਾ ਹੈ। ਇਸ ਢੰਗ ਦੇ ਨਾਲ ਦੋਗਲਾਪਨ ਖੇਡ ਕੇ ਤੇ ਲੁਕਮ ਮਚਾਈ ਖੇਡਦੇ ਆ, ਕਦੇ ਸੈਂਟਰ ਨੂੰ ਆਖਦੇ ਵੀ ਤੂੰ ਕਬੱਡੀ ਪਾ, ਤੇ ਇਹ ਕਦੀ ਇਹ ਆਂਦੇ ਅਸੀਂ ਪਾਉਂਦੇ ਹਾਂ ਕਬੱਡੀ, ਤੇ ਦੋਵੇਂ ਰਲ ਕੇ ਦੇ ਖੇਡਾਂ ਖੇਡਣ ਡਏ ਨੇ, ਖੇਡਾਂ ਖੇਡਣ ਡਏ ਨੇ ਕਬੱਡੀ ਦਾ, ਤੇ ਖੇਡ ਕੇ ਤੇ ਪੰਜਾਬ ਦਾ ਨੁਕਸਾਨ ਕਰਦੇ ਨੇ।
ਹੂੰ ਕਬੱਡੀ ਦਾ ਖੇਡ ਖੇਡਿਆ ਜਾ ਰਿਹਾ। ਹੂੰ
ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਪੰਜਾਬ ਦਾ ਨੁਕਸਾਨ ਕਰਵਾ ਰਹੇ ਨੇ, ਕਰ ਰਹੇ।
ਬਿਲਕੁਲ ਬਿਲਕੁਲ ਜੀ ਭੋਮਾ ਸਾਹਿਬ, ਅਖੀਰ ਤੇ ਆਪਾਂ ਜਨਤਾ ਦੀ ਆਵਾਜ਼ ਨੂੰ ਲੈ ਕੇ ਚੱਲੇ ਹਾਂ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਧਨਾੜ ਨੇ, ਜਿਨ੍ਹਾਂ ਦੀਆਂ ਪੰਜ ਪੰਜ ਛੇ ਛੇ ਕੋਠੀਆਂ ਇਸੇ ਨਸ਼ੇ ਤੋਂ ਬਣੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਕਹਿੰਦਾ ਵੀ ਮੈਂ ਤੇ ਪਹਿਲਾਂ ਵੀ ਕਿਹਾ ਵੀ ਉਹਨਾਂ ਦੀ ਜਿਹੜੀਆਂ ਕੋਠੀਆਂ ਨੇ ਉਹਨਾਂ ਨੂੰ ਜ਼ਬਤ ਕਰਨਾ ਚਾਹੀਦਾ ਹੈ।
ਹੂੰ
ਜ਼ਬਤ ਕਰਕੇ ਤੇ ਉਹਨਾਂ ਦੀਆਂ ਨਿਲਾਮੀਆਂ ਕਰਕੇ, ਬੋਲੀਆਂ ਕਰਕੇ, ਤੇ ਉਹ ਜਿਹੜੇ ਪੈਸੇ ਆ ਇਕੱਠੇ ਉਹਨਾਂ ਨੇ ਲਾਏ ਆ, ਜਿਹੜੇ ਜਨਤਾ ਦੇ ਖੂਨ ਦੇ ਪੈਸੇ ਆ, ਕਿਉਂਕਿ ਗਰੀਬਾਂ ਦਾ ਖੂਨ ਨਿਚੋੜ ਨਿਚੋੜ ਕੇ ਨੌਜਵਾਨਾਂ ਨੂੰ ਖਤਮ ਕਰਕੇ ਤੇ ਉਹ ਪੈਸੇ ਇਕੱਠੇ ਕੀਤੇ ਆ, ਤੇ ਉਹ ਇਕੱਠੇ ਜਿਹੜੇ ਕੀਤੇ ਆ ਉਹ ਸਰਕਾਰ ਨੂੰ ਉਹਨਾਂ ਦੀਆਂ ਕੋਠੀਆਂ ਦੇ ਉੱਤੋਂ ਪੂਰੇ ਕਰਨਗੇ, ਤੇ ਉਹਨਾਂ ਦੇ ਦੁਬਾਰਾ ਮੈਂ ਕਹੂੰਗਾ ਵੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਸਹਾਇਤਾ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ।
ਹੂੰ ਹਾਂਜੀ ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਵੀ ਕਿ ਜਿਸ ਤਰ੍ਹਾਂ ਇਹਨਾਂ ਦੀ ਲਿਸਟਾਂ ਬਣੀਆਂ ਸੀ, ਉਹਨਾਂ ਬੰਦਿਆਂ ਦੀਆਂ ਵੀ ਲਿਸਟਾਂ ਬਣਨੀਆਂ ਚਾਹੀਦੀਆਂ ਨੇ ਤੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ ਆ, ਉਹਨਾਂ ਦੇ ਉੱਤੇ ਪਹਿਲ ਦੇ ਆਧਾਰ ਤੇ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਸਰਕਾਰਾਂ ਜਿਹੜੀਆਂ ਨੇ ਨਾ, ਉਹ ਹਮੇਸ਼ਾ ਹੀ ਧਰਾੜ ਨੂੰ ਧਨਾੜ ਬੰਦਿਆਂ ਨੂੰ ਬਚਾਉਂਦੀਆਂ ਨੇ ਤੇ ਗਰੀਬਾਂ ਨੂੰ ਜਿਹੜਾ ਨਾ ਉਹ ਰਗੜਦੀਆਂ ਨੇ। ਇਹ ਤੇ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਦਿੱਤਾ ਸੀ ਵੀ ਦੋ ਪੁੜ ਨੇ, ਉਹਨਾਂ ਵਿੱਚ ਗਰੀਬ ਜਿਹੜਾ ਉਹ ਪੀਸ ਰਿਹਾ ਹੈ ਤੇ ਉਹਦੀ ਪੂਰਾ ਬਿੱਲੀ ਕਸ ਜਿਹੜਾ ਗਰੀਬ ਦਾ ਹੋ ਰਿਹਾ ਹੈ।
ਹੂੰ ਬਿਲਕੁਲ। ਹੂੰ
ਤੇ ਇੱਥੇ ਵੱਡੇ ਵੱਡੇ ਧਨਾੜ ਜਿਹੜੇ ਆ ਉਹ ਪੰਜਾਬ ਨੂੰ ਦੋਵਾਂ ਦੋਵਾਂ ਹੱਥੀਂ ਲੁੱਟ ਰਹੇ ਨੇ, ਤੇ ਅੱਗੇ ਦਿੱਲੀ ਦੇ ਹੋਰ ਇੱਥੇ ਆਣ ਕੇ ਲੁਟੇਰੇ ਆਣ ਕੇ ਬਹਿ ਗਏ ਨੇ, ਜਿਹੜਾ ਕਿ ਦਿੱਲੀ ਦੇ ਵਿੱਚ ਤੇ ਹੁਣ ਉਹਨਾਂ ਦਾ ਕੋਈ ਚੱਲਿਆ ਨਹੀਂ, ਤੇ ਹੁਣ ਪੰਜਾਬ 'ਚ ਆਣ ਕੇ ਬਹਿ ਗਏ ਨੇ ਵੀ ਚਲੋ ਦੋਵਾਂ ਦੋਵਾਂ ਹੱਥੀਂ ਤੁਸੀਂ ਵੀ ਲੁੱਟੋ ਤੇ ਅਸੀਂ ਵੀ ਲੁੱਟੀਏ।
ਹੂੰ
ਤੇ ਇਸ ਵਾਸਤੇ ਪੰਜਾਬ ਨਾਲ ਹਰ ਪਾਸਿਓਂ ਧੋਖਾ ਹੋ ਰਿਹਾ ਹੈ। ਨਾ ਕੋਈ ਪੰਜਾਬ ਦੀ ਕੋਈ ਬਾਤ ਪੁੱਛ ਰਿਹਾ ਹੈ, ਨਾ ਪੰਜਾਬ ਦਾ ਕੋਈ ਖਸਮ ਆ ਨਾ ਖਸਾਈ ਆ।
ਹੂੰ ਹੂੰ
ਹਾਂਜੀ, ਤੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਐਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕੋ ਭਉ ਨਹੀਂ ਜਮ ਨਹੀਂ ਆਵੇ ਨੇੜੇ।
ਹੂੰ
ਤੇ ਖਾਲਸਾ ਪੰਥ ਤੇ ਪੰਜਾਬ ਜਿਹੜਾ ਪੰਜਾਬੀਆਂ ਦਾ ਏ, ਤੇ ਇਹ ਗੁਰੂ ਪੀਰਾਂ ਦੀ ਧਰਤੀ ਆ, ਇਹਨੂੰ ਬੜੇ ਲੁਟੇਰੇ ਆਏ ਲੁੱਟਣ ਵਾਸਤੇ, ਇਹ ਫੇਰ ਉਸੇ ਤਰ੍ਹਾਂ ਕਾਇਮ ਰਿਹਾ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਨਾਲ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਪੰਜਾਬ ਉਸੇ ਤਰ੍ਹਾਂ ਹੀ ਵਸਦਾ ਰਹੇਗਾ, ਹਰਿਆ ਭਰਿਆ ਰਹੇਗਾ।
ਹੂੰ
ਲੁਟੇਰੇ ਕਈ ਆਏ ਤੇ ਕਈਆਂ ਨੇ ਚਲੇ ਜਾਣਾ ਹੈ।
ਹੂੰ
ਇੱਥੇ ਰੰਗ ਬਰੰਗੇ ਆਏ ਤੇ ਰੰਗ ਬਰੰਗੇ ਜਿਹੜੇ ਆ ਉਹ ਦੁਨੀਆ ਛੱਡ ਕੇ ਤੇ ਭੱਜ ਗਏ। ਤੇ ਇਸ ਵਾਸਤੇ ਮੈਂ ਸੰਧੂ ਸਾਹਿਬ ਮਹਾਰਾਜ ਅਗਾੜੀ ਅਰਦਾਸ ਕਰਨਾ ਵੀ ਇਸ ਸਰਕਾਰ ਨੂੰ ਤੇ ਜਿਹੜੀ ਦੂਜੀ ਸਰਕਾਰ, ਇਹਨਾਂ ਦੋਵਾਂ ਸਰਕਾਰਾਂ ਨੂੰ ਸੁਮੱਤ ਬਖਸ਼ੋ ਤੇ ਪੰਜਾਬ ਦੇ ਭਲੇ ਵਾਸਤੇ ਜਿਹੜੇ ਆ ਉਹ ਕਦਮ ਪੁੱਟਣ। ਮੈਂ ਇੰਨਾ ਕੁਝ ਜਿਹੜਾ ਹੈ ਨਾ ਇਹ ਤੁਹਾਡੇ ਕੋਲੋਂ ਆਗਿਆ ਮੰਗਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।